ਹੁਣ ਆਪੇ ਬੁਲਾਉਣ ਲੱਗ ਪਏ ਮੈਨੂੰ।
ਤੁਸੀਂ ਕਰ ਲਓ, ਤੁਹਾਡੇ ਕੋਲ ਬਾਕੀ ਤਾਂ ਹੈਗਾ ਨਾ।
Hello, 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 hello.
ਕੱਪੜੇ ਹੱਥ ਸਾਰੇ ਗੰਦੇ ਕਰੀ। ਸਤਿ ਸ਼੍ਰੀ ਅਕਾਲ ਚਾਚੀ।
ਅਜਮੇਰ ਸਿੰਘ, ਪਿੰਡ ਕੋਟ ਗੰਗੂ ਰਾਏ।
ਜਿਹੜੀ ਰਾਤ ਗੋਲੀ ਚੱਲੀ ਹੈ, ਕਿਹਦੇ ਤੇ ਚੱਲੀ ਹੈ?
ਇਹ ਮੇਰੇ ਮੁੰਡੇ ਤੇ ਚੱਲੀ ਹੈ ਜੀ, ਮਨਦੀਪ ਸਿੰਘ ਤੇ। ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ, ਇਹ ਕੀ ਕਰਦਾ? ਉਹ ਨਹੀਂ ਮੰਨਿਆ, ਮਾਵਾਂ ਭੈਣਾਂ ਦੀਆਂ ਸਾਨੂੰ ਗਾਲਾਂ ਕੱਢੀਆਂ, ਕਈ ਅੱਲੇ ਕੱਢਦਾ ਸੀ, ਫੇਰ ਨਹੀਂ ਮੰਨਿਆ। ਅਸੀਂ ਕਿਹਾ ਵੀ ਥੱਲੇ ਆ, ਵੀ ਇੱਕਣ ਕਰ ਲਾ, ਉਹ ਕਰ ਲਾ, ਵੀ ਤੂੰ ਟਲ ਜਾ, ਨਹੀਂ ਟਲਿਆ। ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ, 15-20 ਬੱਚੇ ਸੀ ਇੱਥੇ ਡੀਜੇ ਦੇ ਨਾਲ।
ਕੁੜੀਆਂ ਸੀ?
ਕੁੜੀਆਂ ਸੀ। ਫਿਰ ਪੁਲਿਸ ਵਾਲੇ ਮੁਲਾਜ਼ਮ ਸੀ, ਉਹਨਾਂ ਨੇ ਕਿਹਾ, ਉਹਨਾਂ ਦੇ ਕਹੇ ਤੇ ਵੀ ਨਹੀਂ ਮੰਨਿਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫਾਇਰ ਕੀਤਾ। ਉਹ ਮੇਰੇ
ਕੀ ਲੱਗਦਾ, ਉਹਨਾਂ ਵੱਲੋਂ, ਉਹਦੇ ਵੱਲੋਂ ਬੁਲਾਇਆ ਗਿਆ ਸੀ ਜਾਂ ਕਿਸੇ ਨਾਲ?
ਉਹਦੇ ਕਿੰਨੀ ਹੋ ਜੀ, ਜਾਣੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਨਾਂ ਦਾ ਕਾਲਿਆਂ ਨਾਲ ਰੌਲਾ। ਇੱਥੇ ਆ ਕੇ ਕਹਿੰਦਾ ਅਸੀਂ ਦੇਖਿਆ ਵੀ ਹੋਰ ਮਸਲਾ। ਉਹਨਾਂ ਨੇ ਰੋਕਿਆ, ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕਿਆ ਉਹਨੇ, ਫਿਰ ਅਖੀਰੀ ਇਹਨੂੰ ਗਾਲਾਂ ਕੱਢੀਆਂ ਤੇ ਨਾਲੇ ਧੱਕੇ ਮਾਰੇ।
ਜਦੋਂ ਗੋਲੀ ਚੱਲੀ ਹੈ, ਕਿਸ ਤਰ੍ਹਾਂ ਦਾ ਮਾਹੌਲ ਸੀ?
ਮਾਹੌਲ ਜਮਾਂ ਹੀ ਸ਼ਾਂਤਮਈ ਸੀ ਪਹਿਲਾਂ। ਹਾਂ, ਹਫੜਾ ਤਫੜੀ ਮੱਚੀ ਸੀ ਬੱਚਿਆਂ ਦੇ ਵਿੱਚ। ਇੱਥੇ ਬਹਿਰੇ ਫਿਰਦੇ ਸੀ, ਬਹਿਰੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾ ਮਾਰ ਦੇਵੇ। ਉੱਪਰ ਵਾਧਵੇ ਤੇ ਖੜਾ ਸੀ।
ਕਿ ਵਿਆਹ ਦੇ ਵਿੱਚ ਬੁਲਾਇਆ ਨਹੀਂ ਗਿਆ ਇਸ ਪਾਰਟੀ?
ਵਿਆਹ ਦੇ ਵਿੱਚ ਇਹਨੂੰ ਕੋਈ ਕਾਰਡ ਨਹੀਂ, ਕੋਈ ਭੋਗ ਦਾ ਨਹੀਂ, ਕੋਈ ਪਾਰਟੀ ਦਾ ਨਹੀਂ, ਕੋਈ ਕਾਸੇ ਦਾ ਇਹਨੂੰ ਹੈ ਨਹੀਂ। ਸਾਡੀ ਬੋਲਚਾਲ ਨਹੀਂ, ਗੜਿਆਂ ਦਾ ਰੌਲਾ ਸਾਡਾ।
ਕਿੰਨੀ ਕੁ ਪੁਰਾਣੀ ਰੰਜਿਸ਼ ਚੱਲ ਰਹੀ ਹੈ?
ਰੰਜਿਸ਼ ਕੋ ਹੋਊ 2-3 ਸਾਲ।
ਸਰ, ਜਿਹੜਾ ਰਾਤ ਹੋਇਆ ਮਾਮਲਾ, ਇਹਦੇ ਬਾਰੇ ਗੋਲੀ ਚੱਲੀ ਉਹਦੇ।
ਇਹ ਸਾਨੂੰ ਨਾ ਇਤਲਾਹ ਮਿਲੀ ਸੀ ਰਾਤ ਕੋਈ 12 ਕੁ ਵਜੇ ਦੇ ਕਰੀਬ। ਤੇ ਪਹਿਲਾਂ ਕਹਿੰਦੇ ਕਿ ਲੜਾਈ ਝਗੜਾ ਹੋ ਰਿਹਾ ਕੋਟ ਗੰਗੂ ਰਾਏ। ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ, ਪਤਾ ਲੱਗਿਆ ਵੀ ਮਨਦੀਪ ਸਿੰਘ ਸਨ of Ajmer Singh ਵਾਸੀ ਕੋਟ ਗੰਗੂ ਰਾਏ ਦੇ ਗੋਲੀਆਂ ਲੱਗੀਆਂ ਨੇ। ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਾਲ ਸਿੱਧੂ, ਸੌਰੀ, ਸਿੱਧੂ ਹਸਪਤਾਲ ਦੋਰਾਹਾ ਦਾਖਲ ਸੀਗਾ, ਉੱਥੇ ਜਾ ਕੇ ਉਹਦਾ ਬਿਆਨ ਹਾਸਲ ਕੀਤਾ ਗਿਆ ਤੇ ਉਹਦੇ ਤਿੰਨ ਫਾਇਰ ਹੋਏ ਸੀਗੇ, ਦੋ ਤਿੰਨ ਉਹਨੇ ਹਵਾਈ ਕੀਤੇ ਤੇ ਤਿੰਨ ਫਾਇਰ ਚੋਂ ਇੱਕ ਖੱਬੇ ਮੱਥੇ ਦੀ ਕੋਲ ਦੀ ਲੰਘ ਗਿਆ, ਇੱਕ ਖੱਬੀ ਕੂਹਣੀ ਦੇ ਦੋ ਫਾਇਰ ਥੱਲੋਂ ਦੀ ਲੱਗੇ ਨੇ। ਤੇ ਬੰਦਾ ਬਿਲਕੁਲ ਠੀਕ ਠਾਕ ਹੈ। ਅਸੀਂ ਕਾਰਵਾਈ ਕਰਤੀ ਹੈ ਤੇ ਮੁਕੱਦਮਾ ਦਰਜ ਕਰਤਾ।
ਤੇ ਆਰੋਪੀ ਫੜ ਲਿਆ ਤੋ ਜੇ ਫਾਇਰ ਕਰ?
ਤਫਤੀਸ਼ ਜਾਰੀ ਹੈ। ਤਫਤੀਸ਼ ਅੱਗੇ ਆਪਣੇ ਗਿਆ ਵਾ ਡਿਊਟੀ ਅਫਸਰ, ਪਤਾ ਕਰ ਲੈਂਦੇ ਹਾਂ ਤੇ ਫੜ ਲਿਆ ਹੋਊਗਾ ਤਕਰੀਬਨ ਮੇਰੇ ਹਿਸਾਬ ਨਾਲ, ਪਤਾ ਕਰਕੇ ਦੱਸ ਦਿੰਦਾ ਤੁਹਾਨੂੰ
ਤੇ ਮੈਂ ਰਾਉਂਡ ਅਪ ਕਰ ਲਿਆ।
ਮੈਂ। ਰਾਊਂਡ ਅਪ ਤਾਂ ਕਰ ਲਿਆ ਸੀ ਆਪਾਂ। ਹਾਂਜੀ।